ਪੰਜਾਬ ਦੀਆਂ ਜਥੇਬੰਦੀਆਂ ਨੇ ਉਹ ਹੁਣ ਸਾਰੀਆਂ ਇੱਕ ਹੋਣਗੀਆਂ ਇੱਥੇ।
ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇਕਰ ਅਜਿਹੀ ਬਿਆਨਬਾਜ਼ੀ ਨਾ ਹੁੰਦੀ, ਸ਼ਾਇਦ ਹੋ ਸਕਦਾ ਸਰਕਾਰ ਦਾ ਆ ਹੌਸਲਾ ਨਾ ਪੈਂਦਾ।
ਜੀ ਜੀ।
ਅਸੀਂ ਜਿਹੜੇ ਲੋਕ ਚਾਹੁੰਦੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ, ਜਿਹੜੇ ਚਾਹੁੰਦੇ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਜਿਹੜੇ ਚਾਹੁੰਦੇ ਨੇ ਕਿ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ, ਜਿਹੜੇ ਚਾਹੁੰਦੇ ਨੇ ਲਖੀਮਪੁਰ ਵਾਲੇ ਲੋਕਾਂ ਨੂੰ ਇਨਸਾਫ ਮਿਲੇ, ਜਿਹੜੇ ਚਾਹੁੰਦੇ ਨੇ ਕਿ ਲੋਕਾਂ ਦੇ ਨਾਲ ਜਿਹੜੇ ਉੱਤੇ ਮੁਕੱਦਮੇ ਪਏ ਨੇ ਉਹ ਵਾਪਸ ਲਏ ਜਾਣ, ਡਬਲਯੂਟੀਓ ਚੋਂ ਭਾਰਤ ਬਾਹਰ ਆਵੇ, ਜਿਹੜੇ ਮੰਗਾਂ ਮੰਗ ਦੇ ਨਾਲ ਸਹਿਮਤ ਨੇ, ਉਹ ਪੂਰੇ ਦੇਸ਼ ਦੇ ਲੋਕਾਂ ਨੂੰ ਅੱਜ ਇਹਦੇ ਚ ਮੈਦਾਨ ਦੇ ਵਿੱਚ ਉਤਰ ਆਉਣਾ ਚਾਹੀਦਾ ਤੇ ਲੋਕ ਉਤਰ ਵੀ ਚੁੱਕੇ ਨੇ।
ਪੰਜਾਬ ਦੀਆਂ ਜਥੇਬੰਦੀਆਂ ਨੇ ਉਹ ਹੁਣ ਸਾਰੀਆਂ ਇੱਕ ਹੋਣਗੀਆਂ ਇੱਥੇ। ਕਹਿਣਾ ਜੀ ਪਹਿਲਾਂ ਸਾਡੇ ਖਿਲਾਫ ਬੋਲੇ ਨੇ, ਪਰ ਉਹ ਕਹਿੰਦੇ ਨੇ ਕਿ ਜੇ ਸਾਨੂੰ ਕਾਲ ਦਿੰਦੇ ਨੇ ਅਸੀਂ ਜ਼ਰੂਰ ਆਵਾਂਗੇ।
ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇਕਰ ਅਜਿਹੀ ਬਿਆਨ ਜੇਕਰ ਅਜਿਹੀ ਬਿਆਨ ਅਜਿਹੀ ਬਿਆਨਬਾਜ਼ੀ ਨਾ ਹੁੰਦੀ, ਸ਼ਾਇਦ ਹੋ ਸਕਦਾ ਸਰਕਾਰ ਦਾ ਆ ਹੌਸਲਾ ਨਾ ਪੈਂਦਾ।
ਜੀ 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 ਜੀ।
ਇਹ ਗਲਤ ਬਿਆਨਬਾਜ਼ੀ ਨੇ, ਇਹ ਹੌਸਲਾ ਪਿਆ ਸਰਕਾਰ ਦੇ ਵਿੱਚ। ਸੋ ਮੈਂ ਫਿਰ ਵੀ ਬੇਨਤੀ ਕਰੂੰਗਾ ਦੇਸ਼ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਕਿਉਂਕਿ ਹਰ ਇੱਕ ਦੇ ਆਪਣੇ ਆਪਣੇ ਮੰਤਵ ਨੇ। ਅਸੀਂ ਜਿਹੜੇ ਲੋਕ ਚਾਹੁੰਦੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ, ਜਿਹੜੇ ਚਾਹੁੰਦੇ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਜਿਹੜੇ ਚਾਹੁੰਦੇ ਨੇ ਕਿ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ, ਜਿਹੜੇ ਚਾਹੁੰਦੇ ਨੇ ਲਖੀਮਪੁਰ ਵਾਲੇ ਲੋਕਾਂ ਨੂੰ ਇਨਸਾਫ ਮਿਲੇ, ਜਿਹੜੇ ਚਾਹੁੰਦੇ ਨੇ ਕਿ ਲੋਕਾਂ ਦੇ ਨਾਲ ਜਿਹੜੇ ਉੱਤੇ ਮੁਕੱਦਮੇ ਪਏ ਨੇ ਉਹ ਵਾਪਸ ਲਏ ਜਾਣ, ਡਬਲਯੂਟੀਓ ਚੋਂ ਭਾਰਤ ਬਾਹਰ ਆਵੇ, ਜਿਹੜੇ ਮੰਗਾਂ ਮੰਗ ਦੇ ਨਾਲ ਸਹਿਮਤ ਨੇ, ਉਹ ਪੂਰੇ ਦੇਸ਼ ਦੇ ਲੋਕਾਂ ਨੂੰ ਅੱਜ ਇਹਦੇ ਚ ਮੈਦਾਨ ਦੇ ਵਿੱਚ ਉਤਰ ਆਉਣਾ ਚਾਹੀਦਾ ਤੇ ਲੋਕ ਉਤਰ ਵੀ ਚੁੱਕੇ ਨੇ।
ਜੀ। ਤੇ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਪੋਲੀਟੀਕਲ ਲੀਡਰਾਂ ਦੀ, ਉਹ ਵੀ ਲਗਾਤਾਰ ਇੱਥੇ ਪਹੁੰਚਦੇ ਨੇ।
ਯਾਰ ਮੈਂ ਕਹਿੰਦਾ ਵੀ ਸਮਰਥਨ ਦੇ ਰਹੇ ਨੇ, ਦੇਈ ਜਾਣ। ਸਾਡਾ ਪੋਲਿਟਿਕਸ ਨਾਲ ਕੋਈ ਸੰਬੰਧ ਨਹੀਂ। ਪਹਿਲਾਂ ਵੀ ਮੋਰਚਾ ਗੈਰ ਰਾਜਨੀਤਿਕ ਸੀ, ਹੁਣ ਵੀ ਗੈਰ ਰਾਜਨੀਤਿਕ ਚੱਲੂਗਾ। ਧੰਨਵਾਦ।
ਇਹ ਸਨ Jagjit Singh Dallewal ਕਿਸਾਨ ਆਗੂ। ਇਹ ਕਹਿੰਦੇ ਨੇ ਕਿ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਉਹ ਪਹਿਲਾਂ ਬਿਆਨਬਾਜ਼ੀ ਕਰ ਚੁੱਕੀਆਂ ਨੇ, ਜਿਸ ਦੇ ਕਾਰਨ ਕੁਝ ਨੁਕਸਾਨ ਹੋਇਆ ਹੈ, ਪਰ ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਪੂਰੇ ਭਾਰਤ ਦੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਨੇ। ਜੋ ਵੀ ਸਰਕਾਰ ਦਾ ਅੱਗੇ ਜਿਹੜੀ ਮੀਟਿੰਗ ਹੋਊਗੀ ਉਸ ਤੋਂ ਬਾਅਦ ਫੈਸਲਾ ਹੋਊਗਾ, ਉਸ ਨੂੰ ਲੈ ਕੇ ਜਿਹੜੇ ਕਿਸਾਨ ਨੇ ਉਹ ਅੱਗੇ ਵਧਣਗੇ ਤੇ ਆਪਣੀਆਂ ਮੰਗਾਂ ਜਿਹੜੀਆਂ ਮਨਵਾ ਕੇ ਉਹ ਵਾਪਸ ਆਉਣਗੇ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਵੀਰ ਭੰਗੂ, shambhu border. ਪੰਜਾਬ ਦੀਆਂ ਜਥੇਬੰਦੀਆਂ ਨੇ ਉਹ ਹੁਣ ਸਾਰੀਆਂ ਇੱਕ ਹੋਣਗੀਆਂ ਇੱਥੇ। ਕਹਿਣਾ ਜੀ ਪਹਿਲਾਂ ਸਾਡੇ ਖਿਲਾਫ ਬੋਲੇ ਨੇ, ਪਰ ਉਹ ਕਹਿੰਦੇ ਨੇ ਕਿ ਜੇ ਸਾਨੂੰ ਕਾਲ ਦਿੰਦੇ ਨੇ ਅਸੀਂ ਜ਼ਰੂਰ ਆਵਾਂਗੇ।
ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇਕਰ ਅਜਿਹੀ ਬਿਆਨ ਜੇਕਰ ਅਜਿਹੀ ਬਿਆਨ ਅਜਿਹੀ ਬਿਆਨਬਾਜ਼ੀ ਨਾ ਹੁੰਦੀ, ਸ਼ਾਇਦ ਹੋ ਸਕਦਾ ਸਰਕਾਰ ਦਾ ਆ ਹੌਸਲਾ ਨਾ ਪੈਂਦਾ।
ਜੀ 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 ਜੀ।
ਇਹ ਗਲਤ ਬਿਆਨਬਾਜ਼ੀ ਨੇ, ਇਹ ਹੌਸਲਾ ਪਿਆ ਸਰਕਾਰ ਦੇ ਵਿੱਚ। ਸੋ ਮੈਂ ਫਿਰ ਵੀ ਬੇਨਤੀ ਕਰੂੰਗਾ ਦੇਸ਼ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਕਿਉਂਕਿ ਹਰ ਇੱਕ ਦੇ ਆਪਣੇ ਆਪਣੇ ਮੰਤਵ ਨੇ। ਅਸੀਂ ਜਿਹੜੇ ਲੋਕ ਚਾਹੁੰਦੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ, ਜਿਹੜੇ ਚਾਹੁੰਦੇ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਜਿਹੜੇ ਚਾਹੁੰਦੇ ਨੇ ਕਿ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ, ਜਿਹੜੇ ਚਾਹੁੰਦੇ ਨੇ ਲਖੀਮਪੁਰ ਵਾਲੇ ਲੋਕਾਂ ਨੂੰ ਇਨਸਾਫ ਮਿਲੇ, ਜਿਹੜੇ ਚਾਹੁੰਦੇ ਨੇ ਕਿ ਲੋਕਾਂ ਦੇ ਨਾਲ ਜਿਹੜੇ ਉੱਤੇ ਮੁਕੱਦਮੇ ਪਏ ਨੇ ਉਹ ਵਾਪਸ ਲੈ ਜਾਣ, ਡਬਲਯੂ ਟੀ ਓ ਚੋਂ ਭਾਰਤ ਬਾਹਰ ਆਵੇ, ਜਿਹੜੇ ਮੰਗਾਂ ਮੰਗ ਦੇ ਨਾਲ ਸਹਿਮਤ ਨੇ, ਉਹ ਪੂਰੇ ਦੇਸ਼ ਦੇ ਲੋਕਾਂ ਨੂੰ ਅੱਜ ਇਹਦੇ ਚ ਮੈਦਾਨ ਦੇ ਵਿੱਚ ਉਤਰ ਆਉਣਾ ਚਾਹੀਦਾ ਤੇ ਲੋਕ ਉਤਰ ਵੀ ਚੁੱਕੇ ਨੇ।
ਤੇ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਪੋਲੀਟੀਕਲ ਲੀਡਰਾਂ ਦੀ, ਉਹ ਵੀ ਲਗਾਤਾਰ ਇੱਥੇ ਪਹੁੰਚਦੇ ਨੇ।
ਯਾਰ ਮੈਂ ਕਹਿੰਦਾ ਵੀ ਸਮਰਥਨ ਦੇ ਰਹੇ ਨੇ, ਦੇਈ ਜਾਣ, ਸਾਡਾ ਪੋਲਿਟਿਕਸ ਨਾਲ ਕੋਈ ਸੰਬੰਧ ਨਹੀਂ। ਪਹਿਲਾਂ ਵੀ ਮੋਰਚਾ ਗੈਰ ਰਾਜਨੀਤਿਕ ਸੀ, ਹੁਣ ਵੀ ਗੈਰ ਰਾਜਨੀਤਿਕ ਚੱਲੂਗਾ। ਧੰਨਵਾਦ।
ਇਹ ਸਨ Jagjit Singh Dallewal ਕਿਸਾਨ ਆਗੂ। ਇਹ ਕਹਿੰਦੇ ਨੇ ਕਿ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਉਹ ਪਹਿਲਾਂ ਬਿਆਨਬਾਜ਼ੀ ਕਰ ਚੁੱਕੀਆਂ ਨੇ, ਜਿਸ ਦੇ ਕਾਰਨ ਕੁਝ ਨੁਕਸਾਨ ਹੋਇਆ ਹੈ, ਪਰ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਪੂਰੇ ਭਾਰਤ ਦੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਨੇ। ਜੋ ਵੀ ਸਰਕਾਰ ਦਾ ਅੱਗੇ ਜਿਹੜੀ ਮੀਟਿੰਗ ਹੋਊਗੀ ਉਸ ਤੋਂ ਬਾਅਦ ਫੈਸਲਾ ਹੋਊਗਾ, ਉਸ ਨੂੰ ਲੈ ਕੇ ਜਿਹੜੇ ਕਿਸਾਨ ਨੇ ਉਹ ਅੱਗੇ ਵਧਣਗੇ ਤੇ ਆਪਣੀਆਂ ਮੰਗਾਂ ਜਿਹੜੀਆਂ ਮਨਵਾ ਕੇ ਉਹ ਵਾਪਸ ਆਉਣਗੇ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਵੀਰ ਭੰਗੂ, shambhu border.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।